ਧੰਨ ਵਾਹਿਗੁਰੂ ਜੀਓ। ਗੁਰੂ ਗਰੀਬ ਨਵਾਜ। ਮੇਰੇ ਮਨ ਲੈ ਲਾਹਾ ਘਰ ਜਾਹਿ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਭਾ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਭਾ। ਪਰਮ ਸਨਮਾਨਯੋਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਦੀ ਮੁਬਾਰਕ ਹਜ਼ੂਰੀ ਵਿੱਚ ਸੱਜ ਕੇ ਬੜੇ ਪਿਆਰ ਸਤਿਕਾਰ ਨਾਲ ਆਪ ਜੀ ਨੇ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ, ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਸ਼ਬਦ ਕੀਰਤਨ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕੀਤੇ ਹਨ। ਭਾਈ ਮੁਖਤਿਆਰ ਸਿੰਘ ਜੀ ਤਿਨਾਂ ਦੇ ਜਥੇ ਪਾਸੋਂ ਅਤੇ ਉਚੇਚੇ ਰੂਪ ਵਿੱਚ ਇਸ ਸਮਾਗਮ ਵਿੱਚ ਹਾਜ਼ਰੀਆਂ ਭਰਨ ਵਾਸਤੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜੀ ਜੋ ਸੈਕਰਾਮੈਂਟੋ ਤੋਂ ਪਹੁੰਚੇ ਹਨ, ਤੇ ਇਹਨਾਂ ਨੇ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦਾ ਸ਼ਬਦ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਓ ਕੁਝ ਕੁ ਸਮੇਂ ਵਾਸਤੇ ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਸਾਂਝ ਬਣਾਈਏ। ਸਭ ਤੋਂ ਪਹਿਲਾਂ ਕਲਗੀਧਰ ਸੁਆਮੀ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਮੁਬਾਰਕ ਫਤਿਹ ਸਾਂਝੀ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ ਲੈ ਲਾਹਾ ਘਰ ਜਾਹੇ। ਸਤਿਗੁਰੂ ਮਹਾਰਾਜ ਦਾ ਇਹ ਸ਼ਬਦ ਆਰੰਭ ਹੁੰਦਾ ਹੈ, ਭਾਈ ਸਾਹਿਬ ਜੀ ਨੇ ਪੜ੍ਹਿਆ ਸੀ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਬਿਨ ਗੁਣ ਕਾਮ ਨ ਆਵਨੀ, ਢਹਿ ਢੇਰੀ ਤਨ ਖੇਹ।
ਕਮਾਲ ਦੇ ਬਚਨ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੇ ਨੇ। ਮਨ ਨੂੰ ਸੰਬੋਧਨ ਹੈ ਇਹ ਸ਼ਬਦ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਵੈਸੇ ਸਿੱਧਾਂ ਨੇ ਪ੍ਰਸ਼ਨ ਕੀਤਾ ਸੀ ਮਹਾਰਾਜ ਨੂੰ ਵੀ ਜਾਬੇ ਹਿਰਦਾ ਦੇਹ ਨਾ ਹੋਤੀ ਤਉ ਮਨ ਕੈਠੇ ਰਹਤਾ, ਨਾਭ ਕਮਲ ਅਸਥੰਭ ਨਾ ਹੋਤੋ ਪਵਨ ਕਵਨ ਘਰ ਸਹਿਤਾ। ਸਿੱਧ ਗੋਸ਼ਟ ਦੀ ਮੁਬਾਰਕ ਬਾਣੀ ਨੂੰ ਜਦੋਂ ਪੜ੍ਹੀ, ਬੜੇ ਕੀਮਤੀ ਸਵਾਲ ਨੇ। ਅਸੀਂ ਅਜੇ ਉਸ ਬਾਣੀ ਨੂੰ ਪੜ੍ਹਿਆ ਹੀ ਨਹੀਂ। ਇਹ ਸਾਡੀ ਨਾਕਾਮੀ ਹੈ। ਅਸੀਂ ਧਰਮ ਨੂੰ ਐਵੇਂ ਬਾਹਰ ਦੀਆਂ ਚੀਜ਼ਾਂ 'ਚ ਟੋਲਿਆ। ਉਹਨਾਂ ਜਵਾਬਾਂ 'ਚ ਧਰਮ ਪਿਆ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਸਿੱਧਾਂ ਨੂੰ ਦਿੱਤਾ ਹੈ। ਉੱਥੇ ਉਹ ਚਰਚਾ ਪਈ, ਉਹ ਸੰਵਾਦ ਪਿਆ ਜਿਹੜਾ ਮਨੁੱਖ ਦੀ ਅੰਦਰ ਦੀ ਬੇਤਰਤੀਬੀ ਨੂੰ ਠੀਕ ਕਰਦਾ ਹੈ। ਮਨ ਇੱਕ ਸ਼ਕਤੀ ਹੈ ਜਿਹੜੀ ਇੰਪਲੀਮੈਂਟ ਹੀ ਬੋਡੀ ਦੇ ਰਾਹੀਂ ਹੁੰਦੀ ਹੈ। ਮਨ ਉਹ ਸ਼ਕਤੀ ਹੈ ਜਿਹੜੀ ਸਰੀਰ ਦੇ ਰਾਹੀਂ ਇੰਪਲੀਮੈਂਟ ਹੁੰਦੀ ਹੈ, ਸਰੀਰ ਨਹੀਂ ਤੇ ਇੰਪਲੀਮੈਂਟ ਨਹੀਂ। ਯਾਨੀ ਉਹ ਤਾਕਤ ਹੈ ਜਿਹਨੇ ਸਰੀਰ ਦੇ ਰਾਹੀਂ ਆਪਣਾ ਵਿਖਾਵਾ ਕਰਨਾ ਹੈ। ਤੇ ਮਨ ਨੂੰ ਕਹੇ ਵੀ ਜਿਹੜਾ ਪਲੇਟਫਾਰਮ ਤੈਨੂੰ ਸਰੀਰ ਦਾ ਮਿਲਿਆ ਹੈ ਨਾ, ਇਸ ਪਲੇਟਫਾਰਮ ਦੇ ਖੁੱਸਣ ਦਾ ਸਮਾਂ ਨੇੜੇ ਆਉਂਦਾ ਜਾਂਦਾ ਹੈ ਤੇ ਤੂੰ ਵਿਗੜਿਆ ਬੈਠਾ। ਇਹ ਉਵੇਂ ਦੀ ਖੇਡ ਹੈ ਜਿਵੇਂ ਕੋਈ ਬੰਦਾ ਤਿਆਰ ਨਾ ਹੋ ਰਿਹਾ ਹੋਵੇ ਤੇ ਕਿਤੇ ਜਾਣਾ ਹੋਵੇ ਤੇ ਉਧਰੋਂ ਬੱਸ ਲੰਘਣ ਦਾ ਸਮਾਂ ਹੋ ਜਾਏ ਤੇ ਪਰਿਵਾਰ ਦੇ ਜੀ ਕਹਿੰਦੇ ਬੱਸ ਲੰਘ ਗਈ ਫਿਰ ਕੀ ਫਾਇਦਾ, ਉੱਠ ਤੁਰ, ਤੂੰ ਨਖਰੇ ਕਰਦਾ। ਠੀਕ ਉਸੇ ਤਰ੍ਹਾਂ ਮਨ ਨੂੰ ਕਹਿ ਰਹੇ ਨੇ ਵੀ ਤੇਰਾ ਪਲੇਟਫਾਰਮ ਤੇਰੇ ਕੋਲੋਂ ਖੁੱਸਦਾ ਜਾ ਰਿਹਾ, ਪਲ ਪਲ, ਹਰ ਪਲ, ਹਰ ਘੜੀ ਇਹ ਜੀਰਨ ਤੇ ਪੁਰਾਣਾ ਹੁੰਦਾ ਜਾ ਰਿਹਾ ਤੇ ਤੂੰ ਨਖਰਿਆਂ 'ਚ ਪਿਆ। ਮਿਲ ਵੇਲਾ ਹੈ ਇਹ, ਮਿਲਣਾ ਤੂੰ, ਇਹ ਸਰੀਰ ਨੇ ਨਹੀਂ ਮਿਲਣਾ, ਸਰੀਰ ਤਾਂ ਤੈਨੂੰ ਸਾਧਨ ਮਿਲਿਆ। ਕੋਈ ਕਾਰ ਤੇ ਸਵਾਰ ਹੋ ਕੇ ਮਿੱਤਰ ਨੂੰ ਮਿਲਣ ਚੱਲੇ, ਕਾਰ ਮਿੱਤਰ ਨੂੰ ਥੋੜਾ ਮਿਲਣ ਚੱਲੀਏ, ਜਿਹੜਾ ਗੱਡੀ ਚਲਾ ਰਿਹਾ, ਜਿਹਨੇ ਜਾਣਾ ਕਾਰ ਲੈ ਕੇ, ਮਿੱਤਰ ਨੂੰ ਉਹਨੇ ਮਿਲਣਾ। ਚੇਤੇ 'ਚ ਰੱਖਿਓ। ਮਹਾਰਾਜ ਨੇ ਬਾਣੀ ਦੇ ਵਿੱਚ ਇੱਕ ਘੋੜੀਆਂ ਨਾਮ ਦੀ ਬਾਣੀ ਉਚਾਰਨ ਕੀਤੀ ਹੈ, ਦੇਹ ਤੇਜਣ ਜੀ RAM ਉਪਾਈਆ RAM। ਇਹ ਸਰੀਰ ਘੋੜੀ ਹੈ, ਸਾਧਨ ਹੈ, ਇਹਦੇ ਤੇ ਸਵਾਰ ਹੈ ਆਤਮਾ ਮਨ। ਮਨ ਨੇ ਇਹਦੇ ਤੇ ਸਫ਼ਰ ਕਰਨਾ, ਇਹ ਤੇ ਸਾਧਨ ਮਾਤਰ ਹੈ। ਸਰੀਰ ਨੇ ਉਹਨੂੰ ਨਹੀਂ ਮਿਲਣਾ, ਮਿਲਣਾ ਮਨ ਨੇ ਹੈ, ਸੁਰਤ ਨੇ ਹੈ। ਮਿਲਾਪ ਪਰਮੇਸ਼ਰ ਦੇ ਨਾਲ ਸੁਰਤ ਤੇ ਮਨ ਦਾ ਹੋਣਾ। ਤੇ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ ਵੀ ਤੇਰਾ ਸਾਧਨ ਖੁਰਦਾ ਘਟਦਾ ਜੀਰਨ ਹੁੰਦਾ ਜਾ ਰਿਹਾ, ਫਿਰ ਕੀ ਲਾਭ ਹੈ? ਜਦੋਂ ਸਮਾਂ ਹੀ ਲੰਘ ਗਿਆ ਫਿਰ ਕਿਹਨੇ ਮਿਲਣਾ ਤੇ ਕੌਣ ਮਿਲਾਏਗਾ?
ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਿੰਨਾ ਚਿਰ ਸਾਹ ਚੱਲਦੇ ਨਾ ਓਨਾ ਚਿਰ ਦੇਹੀ ਹੈ, ਤੂੰ ਹੋਰ ਮਸਲਿਆਂ ਵਿੱਚ ਨਾ ਉਲਝ। ਤੇ ਯਾਦ ਰੱਖ ਮੇਰੇ ਮਨਾ, ਬਿਨ ਗੁਣ ਕਾਮ ਨਾ ਆਵਨੀ। ਤੇਰੀ ਕੋਈ ਕੀਮਤ ਨਹੀਂ ਜੇ ਤੇਰੇ ਪੱਲੇ ਪਰਮੇਸ਼ਰ ਦੇ ਗੁਣ ਜਾਂ ਸਿਫਤ ਸਲਾਹ ਜਾਂ ਚੰਗਿਆਈ ਤੇਰੇ ਕੋਲ ਨਹੀਂ ਨਾ, ਤੇਰੀ ਕੌਡੀ ਕੀਮਤ ਨਹੀਂ। ਢਹਿ ਢੇਰੀ ਤਨ, ਇਹ ਦੇਹੀ ਤਾਂ ਢਹਿ ਢੇਰੀ ਹੋ ਹੀ ਜਾਣੀ ਹੈ ਤੇ ਤੇਰੀ ਵੀ ਕੋਈ ਕੀਮਤ ਨਹੀਂ ਪੈਣੀ। ਇਸ ਕਰਕੇ ਸਾਧਨ ਵੀ ਸਫਲਾ ਹੋ ਸਕਦਾ ਹੈ ਜੇ ਤੂੰ ਗੁਣ ਕਮਾ ਲੈ, ਜੇ ਤੂੰ ਚੰਗਿਆਈ ਕਮਾ ਲੈ। ਫਿਰ ਮਨ ਨੂੰ ਹੀ ਸੰਬੋਧਨ ਕੀਤਾ, ਮੇਰੇ ਮਨ ਲੈ ਲਾਹਾ ਘਰ ਜਾ ਹੈ। ਮਨ ਨੇ ਆਪਣੇ ਘਰ ਜਾਣਾ ਹੈ। ਮਨ ਆਪਣੇ ਘਰੋਂ ਖੁੰਝਿਆ ਤੇ ਮਨ ਨੇ ਹੀ ਆਪਣੇ ਘਰ ਜਾਣਾ। ਦੇਹੀ ਦਾ ਕੋਈ ਘਰ ਨਹੀਂ ਹੈ, ਯਾਦ ਰੱਖਿਓ। ਦੇਹੀ ਮਨ ਦਾ ਘਰ। ਦੇਹੀ ਜਿਹੜੀ ਹੈ, ਸਮਝੋ ਵੀ ਇਹ ਤਾਂ ਸਫ਼ਰ ਕਰਨ ਦਾ ਸਾਧਨ ਹੈ ਮਨ ਵਾਸਤੇ। ਸਾਰੀ ਖੇਡ ਮਨ ਦੀ ਹੀ ਰਚੀ ਹੋਈ ਹੈ ਤੇ ਸਾਰਾ ਕੁਝ ਮਨ ਦਾ ਹੀ ਹੈ। ਗੁਰਮੁਖਤਾਈ ਵੀ ਮਨ 'ਚ ਹੈ, ਮਨਮੁਖਤਾਈ ਵੀ ਮਨ 'ਚ ਹੈ, ਜ਼ਹਿਰ ਵੀ ਇਹਦੇ 'ਚ ਹੈ, ਅੰਮ੍ਰਿਤ ਵੀ, ਸਾਰਾ ਕੁਝ ਹੀ ਇਹਦੇ 'ਚ ਭਰਿਆ ਪਿਆ ਸਮਝੋ। ਠੱਗ ਵੀ ਇਹ ਹੈ ਤੇ ਸਾਧ ਵੀ ਇਹ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਸ ਨੂੰ ਕੱਚ ਤੋਂ ਕੰਚਨ ਬਣਾਉਣਾ ਲੋਚਦੇ ਨੇ, ਕਾਠ ਤੋਂ ਸ਼੍ਰੀਖੰਡ ਬਣਾਉਣਾ ਲੋਚਦੇ ਨੇ, ਇਹਨੂੰ ਸ਼ੈਤਾਨ ਨੂੰ ਦੇਵਤਾ ਬਣਾਉਣਾ ਲੋਚਦੇ ਨੇ। ਇਹ ਬਣ ਗਿਆ ਤੇ ਦੇਹੀ ਦਾ ਮਾਣ ਵੱਧ ਗਿਆ। ਦੇਹੀ ਦਾ ਮਾਣ ਤਦੋਂ ਹੀ ਵਧੇਗਾ ਨਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਮੇਰੇ ਮਨ ਲੈ ਲਾਹਾ। ਮਨ ਨੇ ਕੀ ਲਾਹਾ ਖੱਟਣਾ ਹੈ? ਮਨ ਨੇ ਪਰਮੇਸ਼ਰ ਦੀ ਸਿਫਤ ਦਾ, ਉੱਤਮ ਵਿਚਾਰਾਂ ਦਾ, ਰੱਬੀ ਗੁਣਾਂ ਦਾ, ਇਬਾਦਤ ਦਾ ਇਹ ਲਾਹਾ ਮਨ ਨੇ ਖੱਟਣਾ ਹੈ। ਤੇ ਕਿਹੜੇ ਘਰ ਜਾਣਾ ਹੈ? ਆਪਣੇ ਅਸਲ ਵਜੂਦ ਨੂੰ ਮਨ ਨੇ ਪਛਾਣਨਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿੱਥੇ ਇਹਦਾ ਮਾਲਕ ਵਾਹਿਗੁਰੂ ਬਿਰਾਜਮਾਨ ਹੈ, ਜਿਹਨੂੰ ਆਪਾਂ ਰੋਜ਼ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਹੇ ਮੇਰੇ ਮਨ, ਫਿਰ ਤੇ ਭਟਕਣਾ ਵਿੱਚ ਨਹੀਂ ਪਏਗਾ। ਇਸ ਲਈ ਮਹਾਰਾਜ ਨੇ, ਕਿਉਂਕਿ ਅਸੀਂ ਭਰਮ ਵਿੱਚ ਆ ਵੀ ਦੇਹੀ ਸਦਾ ਹੈ, ਸੰਸਾਰ ਸਦਾ ਹੈ, ਮਨ ਦਾ ਇਹ ਭਰਮ ਭੁਲੇਖਾ ਦੂਰ ਕਰਨ ਵਾਸਤੇ ਗੁਰੂਦੇਵ ਨੇ ਬਾਰ-ਬਾਰ ਬਾਣੀ ਦੇ ਵਿੱਚ ਸੰਸਾਰ ਦੇ ਨਾਸ਼ਵੰਤ ਹੋਣ ਦਾ ਖਿਆਲ ਪ੍ਰਚਾਰਿਆ ਹੈ, ਉਪਦੇਸ਼ ਦਿੱਤਾ ਹੈ। ਜਗਤ ਨੂੰ ਮਹਾਰਾਜ ਨੇ ਕਿਹਾ, ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਬਾਬਾ ਕਬੀਰ ਸਾਹਿਬ ਆਪਣੇ ਸ਼ਲੋਕ ਵਿੱਚ ਲਿਖਦੇ ਨੇ, ਕਬੀਰ ਨੌਬਤ ਆਪਣੀ ਦਿਨ ਦਸ ਲਿਓ ਬਜਾਏ। ਨੌਬਤ ਹੁੰਦੀ ਸੀ ਨਗਾਰਾ, ਛੋਟਾ ਨਗਾਰਾ। ਬਾਦਸ਼ਾਹ ਜਿੱਧਰ ਨੂੰ ਜਾਂਦੇ ਸਨ, ਰਈਸ, ਚੌਧਰੀ, ਅਮੀਰ, ਜਗੀਰਦਾਰ ਜਾਂਦੇ ਸਨ, ਨੌਬਤ ਵਜਾਉਂਦੇ ਪਏ ਅਸੀਂ ਆ ਗਏ। ਬੰਦਾ ਹੁਣ ਵੀ ਨੌਬਤ ਹੀ ਵਜਾਉਂਦਾ, ਦਾਅਵੇ ਕਰਦਾ ਨੌਬਤ ਹੀ ਹੈ। ਜਿਹੜੇ ਅਸੀਂ ਦਾਅਵੇ ਬੰਨ੍ਹਦੇ ਆ ਨਾ, ਇਹ ਨੌਬਤ ਹੀ ਵਜਾਉਣ ਵਾਲੀ ਖੇਡ ਹੈ। ਉਹਨਾਂ ਦੀ ਨੌਬਤ ਦੂਰੋਂ ਵੱਜਦੀ ਆਵਾਜ਼ ਨਾਲ ਪਤਾ ਲੱਗਦਾ ਸੀ ਵੱਡਾ ਆਦਮੀ ਆ ਰਿਹਾ। ਸਾਡੀ ਨੌਬਤ ਦੂਜਾ ਵਜਾਉਂਦਾ, ਦੂਜੇ ਦੀ ਨੌਬਤ ਅਸੀਂ ਹੁਣ ਥੋੜ੍ਹਾ ਚੇਂਜ ਕਰ ਲਿਆ ਟ੍ਰੈਂਡ।
ਅਸੀਂ ਇੱਕ ਦੂਜੇ ਦੀ ਸਿਫਤ ਕਰਕੇ ਨੌਬਤ ਵਜਾਉਂਦੇ ਵੀ ਇਹ ਬੜਾ ਵੱਡਾ, ਉਹ ਕਹਿੰਦਾ ਇਹ ਬੜਾ ਵੱਡਾ। ਪਤਾ ਸਾਨੂੰ ਹੈ, ਇੰਨੀ ਜਾਣਕਾਰੀ ਤੇ ਸਾਨੂੰ ਹੈ, ਪਰ ਮਨ ਭੁਲੇਖੇ ਵਿੱਚ ਹੈ ਵੀ ਇਹ ਸਦਾ ਹੀ ਨੌਬਤ ਵੱਜਦੀ ਰਹਿਣੀ ਹੈ। ਬਾਬਾ ਕਬੀਰ ਜੀ ਨੇ ਆਖਿਆ ਵੀ ਇਹ 10 ਕੁ ਦਿਨਾਂ ਦੀ ਖੇਡ ਹੈ। ਕਬੀਰ ਨੌਬਤ ਆਪਣੀ ਦਿਨ 10 ਲੇਹੂ ਬਜਾਏ, ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲਹਿ ਆਏ। ਦੋ ਬਚਨ ਕਹੇ ਉਹਨਾਂ ਨੇ, ਕਹਿੰਦੇ ਨਦੀ ਪਾਰ ਕਰਨ ਵਾਸਤੇ ਬੇੜੀ ਹੁੰਦੀ ਹੈ ਤੇ ਬੇੜੀ 'ਚ ਬੈਠਾ ਪੂਰ ਹੁੰਦਾ। ਕੋਈ ਕਿਸੇ ਪਿੰਡੋਂ ਆਇਆ, ਕੋਈ ਕਿਸੇ ਪਿੰਡੋਂ ਆਇਆ, ਉਹ ਇੱਕ ਬੇੜੀ 'ਚ ਬਹਿ ਗਏ ਨੇ। ਅਗਲੇ ਪਾਰ ਉਹਨਾਂ ਨੇ ਉਤਰ ਜਾਣਾ ਤੇ ਆਪਣੇ ਆਪਣੇ ਟਿਕਾਣਿਆਂ ਨੂੰ ਤੁਰ ਜਾਣਾ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਾਈ। ਨਾ ਇਹ ਬਾਪ ਹੋਏਗਾ, ਨਾ ਮਾਂ ਹੋਏਗੀ, ਨਾ ਪੁੱਤਰ ਹੋਏਗਾ, ਨਾ ਧੀ ਹੋਏਗੀ, ਨਾ ਦੋਸਤ ਹੋਣਗੇ। ਆਪਾਂ ਜਿੰਨੇ ਇੱਥੇ ਬੈਠੇ, ਨਦੀ ਦਾ ਇਹ ਤਾਂ ਬੇੜੀ ਦਾ ਪੂਰ ਹੈ, ਕਿਸੇ ਨੇ ਦੁਬਾਰਾ ਕਿਸੇ ਨੂੰ ਨਹੀਂ ਮਿਲਣਾ, ਕਿਸੇ ਕੋਲ ਵਕਤ ਨਹੀਂ ਹੈ। ਇਹ ਮਤ ਸੋਚੀਏ ਇਹ ਪੂਰ ਦੁਬਾਰਾ ਜੁੜਨਗੇ, ਨਹੀਂ ਜੁੜਨਾ। ਇੱਕ ਵਾਰ ਖੁੰਝ ਗਿਆ ਸਮਾਂ, ਜਿਹੜਾ ਪਾਣੀ ਪੁਲ ਥੱਲੇ ਉਹ ਲੰਘ ਗਿਆ, ਲੰਘ ਗਿਆ, ਉਹਨੇ ਦੁਬਾਰਾ ਮੁੜ ਕੇ ਵਾਪਸ ਨਹੀਂ ਆਉਣਾ। ਇਸ ਵਾਸਤੇ ਸਾਹਿਬ ਮਹਾਰਾਜ ਨੇ ਕਿਹਾ। ਅੱਛਾ, ਹੋਰ ਤੁਸੀਂ ਵੇਖੋ, ਜਿਹੜੇ ਬੇੜੀ 'ਚ ਬੈਠਾ ਪੂਰ ਹੈ ਨਾ, ਜੇ ਬੇੜੀ ਅੱਧ ਵਿਚਕਾਰ ਜਾ ਰਹੀ ਹੋਵੇ ਪਾਣੀ ਦੇ ਤੇ ਮਲਾਹ ਉਹਨੂੰ ਹੌਲੀ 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 ਚੱਪੂ ਮਾਰ ਕੇ ਕੰਢੇ ਲਾਉਣ ਦੀ ਕੋਸ਼ਿਸ਼ ਕਰ ਤੇ ਉਹ ਸਾਰੇ ਲੜ ਪੈਣ, ਉਹ ਸਾਰੇ ਲੜ ਪੈਣ ਤੇ ਮਲਾਹ ਉਹਨਾਂ ਨੂੰ ਕਹਿੰਦਾ, ਉਹ ਮੂਰਖੋ, ਕੰਢੇ ਲੱਗ ਜਾਣ ਦਿਓ ਬੇੜੀ, ਤੁਸੀਂ ਆਪ ਡੁੱਬਣਾ, ਮੈਨੂੰ ਵੀ ਡੋਬੋਗੇ ਨਾਲ, ਤੁਸੀਂ ਤਾਂ ਬੇੜੀ 'ਚ ਹੀ ਲੜੀ ਜਾਂਦੇ ਹੋ। ਸਾਡੀ ਅਵਸਥਾ, ਅਸੀਂ ਸਾਰੇ ਹੀ ਬੇੜੀ 'ਚ ਹਾਂ ਤੇ ਉਸੇ ਬੇੜੀ ਨੂੰ ਅਸੀਂ ਡੋਬਣ ਲੱਗੇ ਹਾਂ। ਜਿੱਥੇ ਵੀ ਚਾਰ ਬੰਦਿਆਂ ਦਾ ਪੂਰ ਜੁੜਦਾ, ਸਮੱਸਿਆ ਖੜੀ ਹੋ ਜਾਂਦੀ ਹੈ। ਗੁਰੂ ਮਹਾਰਾਜ ਕਹਿੰਦੇ ਉਹ ਬੇੜੀ ਬੰਨੇ ਲਾਓ, ਤੁਸੀਂ ਕਿਹੜਾ ਦੁਬਾਰਾ ਇੱਕ ਦੂਜੇ ਨੂੰ ਮਿਲਣਾ ਹੈ। ਕੰਢੇ ਤੇ ਉਤਰੇ ਆਪਣੇ ਆਪਣੇ ਗਰਾਂ ਨੂੰ ਤੁਸੀਂ ਤੁਰ ਜਾਣਾ, ਕਿਸੇ ਨੂੰ ਕਿਸੇ ਦੀ ਪਛਾਣ ਨਹੀਂ। ਬਸ ਆ ਚਾਰ ਘੜੀਆਂ ਬਹਿ ਕੇ ਚੱਜ ਨਾਲ ਕੱਟ ਲਓ, ਇਨਸਾਨਾਂ ਦੀ ਤਰ੍ਹਾਂ ਕੱਟ ਲਓ। ਪਸ਼ੂ ਵੀ ਤੁਸੀਂ ਵੇਖੋ, ਭੇਡਾਂ ਬੱਕਰੀਆਂ ਵੀ ਇੱਕ ਬੇੜੀ ਦੇ ਵਿੱਚ ਲਿਜਾ ਰਿਹਾ ਹੋਵੇ ਨਾ ਕੋਈ, ਇੰਨੀ ਕੁ ਅਕਲ ਉਹਨਾਂ ਨੂੰ ਵੀ ਹੁੰਦੀ ਹੈ ਕਿ ਇੱਥੇ ਇੱਕ ਦੂਜੇ ਨੂੰ ਢੁੱਡਾਂ ਦਲੱਤੀਆਂ ਨਹੀਂ ਮਾਰਨੀਆਂ, ਨਹੀਂ ਤਾਂ ਡੁੱਬ ਜਾਵਾਂਗੀਆਂ ਸਾਰੀਆਂ। ਉਹ ਬੱਕਰੀਆਂ ਵੀ ਇੱਕ ਪੂਰ ਚ ਪਾਸੇ, ਪਰ ਬੰਦਾ ਐਸੀ ਚੀਜ਼ ਹੈ, ਬੇੜੀ ਨੂੰ ਡੋਬ ਕੇ ਹੀ ਸਾਹ ਲੈਂਦਾ। ਚਾਰ ਜੀ ਅਸੀਂ ਜਿੱਥੇ ਇਕੱਠੇ ਹੋ, ਕਿ ਇਹ ਮਨੁੱਖ ਦੀ ਫਿਤਰਤ। ਹਜ਼ੂਰ ਨੇ ਬਾਣੀ 'ਚ ਧੀਰਜ ਦਾ, ਨਿਮਰਤਾ ਦਾ, ਪਿਆਰ ਦਾ, ਭਲੇ ਦਾ, ਪਰਉਪਕਾਰ ਦਾ ਸੁਨੇਹਾ ਕਿਉਂ ਦਿੱਤਾ? ਇਸੇ ਕਰਕੇ ਦਿੱਤਾ ਕਿ ਆਪਾਂ ਕਿਹੜਾ ਇੱਥੇ ਸਦਾ ਬੈਠੇ ਰਹਿਣਾ। ਕਿਸੇ ਦੀ ਇੱਟ ਨਹੀਂ ਲੱਗੀ, ਕਿਸੇ ਦੀ ਇੱਥੇ ਨੌਬਤ ਨਹੀਂ ਵੱਜਣੀ ਸਦਾ। ਸ਼ਾਹ ਮੁਹੰਮਦ ਨੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਲਿਖਿਆ, ਉਹਦੇ ਆਰੰਭ ਵਿੱਚ ਉਹਨੇ ਤਿੰਨ ਪੌੜੀਆਂ ਬੜੀਆਂ ਕੀਮਤੀ ਲਿਖੀਆਂ ਨੇ।
ਪਹਿਲੀ ਵਿੱਚ ਉਹ ਲਿਖਦਾ ਹੈ, ਅਵਲ ਹਮਦ ਜਨਾਬ ਅੱਲਾਹ ਦੀ ਨੂੰ। ਹਮਦ ਕਹਿੰਦੇ ਨੇ ਸਿਫਤ ਨੂੰ। ਉਹ ਕਹਿੰਦਾ ਮੈਂ ਸਿਫਤ ਉਸ ਅੱਲਾਹ ਦੀ ਕਰਦਾ। ਅਵਲ ਹਮਦ ਜਨਾਬ ਅੱਲਾਹ ਦੀ ਨੂੰ, ਜਿਹੜਾ ਕੁਦਰਤੀ ਖੇਲ ਬਣਾਵਦਾ ਈ, 14 ਤਬਕਾਂ ਦੇ ਨਕਸ਼ ਨਿਗਾਰ ਕਰਕੇ ਰੰਗਾਂ ਰੰਗਾਂ ਦੇ ਭੇਖ ਰਚਾਵਦਾ ਈ, ਸਫਾ ਪਿਛਲੀਆਂ ਸਭ ਸਮੇਟ ਲੈਂਦਾ, ਅੱਗੇ ਹੋਰ ਹੀ ਹੋਰ ਵਿਛਾਵਦਾ ਈ। ਸ਼ਾਹ ਮੁਹੰਮਦਾ ਉਸ ਤੋਂ ਸਦਾ ਡਰੀਏ, ਬਾਦਸ਼ਾਹਾਂ ਦੀ ਭੀਖ ਮੰਗਾਵਦਾ ਈ। ਫਿਰ ਉਹਨੇ ਕਿਹਾ, ਕਹਿੰਦਾ ਇਹ ਜੱਗ ਸਰਾਏ ਮੁਸਾਫਰਾਂ ਦੀ, ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਸ਼ਦਾਦ ਨਮਰੂਦ ਫਿਰੌਨ ਜਿਹੇ ਦਾਅਵੇ ਬੰਨ ਖੁਦਾਏ ਕਹਾਏ ਗਏ। ਅਕਬਰ ਸ਼ਾਹ ਜਿਹੇ ਆਏ ਵਿੱਚ ਦਿੱਲੀ, ਫੇਰੀ ਵਾਂਗ ਵਣਜਾਰਿਆਂ ਪਾਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾਏ ਗਏ। ਤੀਜੇ ਬਚਨ ਵਿੱਚ ਉਹਨੇ ਕਿਹਾ, ਤੀਜੀ ਪੌੜੀ ਵਿੱਚ ਉਹ ਕਹਿੰਦਾ, ਇਹ ਤੇ ਜੀਆਂ ਨੂੰ ਪਕੜ ਕੇ ਮੋਹ ਲੈਂਦੀ ਦੁਨੀਆ, ਵੇਸ਼ਵਾ ਦਾ ਰੱਖੇ ਭੇਸ ਮੀਆਂ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਬਾਲ ਵਰੇਸ਼ ਮੀਆਂ। ਸਦਾ ਨਹੀਂ ਜੇ ਦੌਲਤਾਂ ਫੀਲ ਘੋੜੇ, ਸਦਾ ਨਹੀਂ ਜੇ ਰਾਜਿਆਂ ਦੇਸ਼ ਮੀਆਂ। ਸ਼ਾਹ ਮੁਹੰਮਦਾ ਸਦਾ ਨਹੀਂ ਰੂਪ ਦੁਨੀਆ, ਸਦਾ ਨਹੀਂ ਜੇ ਕਾਲੜੇ ਕੇਸ ਮੀਆਂ। ਸ਼ਦਾਦ ਦੀ ਉਹਨੇ ਗੱਲ ਕੀਤੀ ਹੈ। ਸ਼ਦਾਦ ਇੱਕ ਬਾਦਸ਼ਾਹ ਹੋਇਆ ਪੁਰਾਣੇ ਅਰਬਾਂ ਦਾ। ਉਹਨੂੰ ਧਾਰਮਿਕ ਬੰਦਿਆਂ ਨੇ ਕਿਹਾ ਕੋਈ ਅੱਲਾ ਦੀ ਗੱਲ ਕਰਿਆ ਕਰ, ਤੇ 24 ਘੰਟੇ ਜ਼ੁਲਮ ਸਿਤਮ ਤੇ ਐਸ਼ ਪ੍ਰਸਤੀਆਂ, ਮੈਂ ਮੇਰੀ ਦੇ ਫੁੰਕਾਰੇ ਮਾਰਦਾ। ਉਹਨੇ ਕਿਹਾ ਮੈਂ ਅੱਲਾ ਨੂੰ ਕਿਉਂ ਯਾਦ ਕਰਾਂ, ਮੈਂ ਕਿਹੜੇ ਰੱਬ ਨੂੰ ਮੰਨਦਾ, ਮੈਂ ਇਸ ਧਰਤੀ ਤੇ ਹੀ ਪਦਾਰਥਾਂ ਦਾ ਸਵਰਗ ਬਣਾਉਣਾ। ਕਹਿੰਦੇ 12 ਉਹਨੇ ਆਪਣੀ ਸਾਰੀ ਤਾਕਤ ਲਾਈ, ਆਸੇ-ਪਾਸੇ ਦੇ ਮੁਲਕਾਂ ਤੋਂ ਉਹਨੇ ਬੜਾ ਕੁਝ ਇਕੱਠਾ ਕੀਤਾ। ਉਹਨੇ ਕਿਹਾ ਇਸ ਧਰਤੀ ਤੇ ਉਹੋ ਜਿਹਾ ਸਵਰਗ ਘੜਨਾ ਹੈ ਤੁਸੀਂ ਜਿਹੋ ਜਿਹਾ ਬੰਦਾ ਇਮੈਜਨ ਕਰਦਾ, ਕਲਪਨਾ ਕਰਦਾ। ਕਹਿੰਦੇ ਹਰ ਚੀਜ਼ ਉਹਦੇ ਮਹਿਲ ਵਿੱਚ ਰੱਖੀ ਗਈ। 12 ਸਾਲ ਉਹਨੂੰ ਬਣਨ ਤੇ ਲੱਗੇ। ਮੰਤਰੀਆਂ ਤੇ ਕਾਰੀਗਰਾਂ ਦਾ ਸੁਨੇਹਾ ਪਹੁੰਚਿਆ, ਜੀ ਬਾਦਸ਼ਾਹ ਸਲਾਮਤ, ਤੁਹਾਡਾ ਸਵਰਗ ਤਿਆਰ ਹੈ, ਬਹਿਸ਼ਤ ਤਿਆਰ ਹੈ। ਘੋੜੇ ਤੇ ਸਵਾਰ ਹੋਇਆ, ਆਪਣੇ ਅਹਿਲਕਾਰਾਂ ਨੂੰ ਨਾਲ ਲਿਆ, ਸਫ਼ਰ ਕਰਕੇ ਉੱਥੇ ਪਹੁੰਚਿਆ ਜਿੱਥੇ ਨਵਾਂ ਮਹਿਲ ਬਣ ਰਿਹਾ ਸੀ। ਉਹ ਵੇਖਣ ਨਹੀਂ ਸੀ ਆਇਆ ਬਾਹਰ। ਕਹਿੰਦਾ ਉਦਣ ਵੇਖਣਾ ਹੈ ਜਿੱਦਣ ਮੇਰੀ ਕਲਪਨਾ ਮੁਤਾਬਕ ਬਣ ਜਾਏ। ਬੜੀ ਉਤਸੁਕਤਾ ਦੇ ਨਾਲ ਕਹਿੰਦੇ ਉਹਨੇ ਇੱਕ ਪੈਰ ਅਜੇ ਸਰਦਲ ਦੇ ਅੰਦਰ ਰੱਖਿਆ, ਪਤਾ ਨਹੀਂ ਦਿਲ ਨੂੰ ਕੀ ਹੋਇਆ, ਸਾਹ ਨਿਕਲ ਗਿਆ, ਸਰਦਲ 'ਚ ਹੀ ਡਿੱਗ ਪਿਆ। ਇਹ ਕਹਾਣੀ ਹੈ ਅਰਬ ਦੇ ਮੁਲਕਾਂ ਦੀ। ਸ਼ਦਾਦ ਉਹਦਾ ਨਾਂ ਹੈ। 12 ਸਾਲ ਉਹਦਾ ਮਹਿਲ ਬਣਦਾ ਰਿਹਾ। 12 ਸਾਲ ਬਾਅਦ ਉਹ ਆਪਣੇ ਮਹਿਲ ਵਿੱਚ ਐਂਟਰ ਹੋਣ ਲੱਗਿਆ। ਇੱਕ ਪੈਰ ਸਰਦਲ ਦੇ ਅੰਦਰ ਹੈ ਤੇ ਇੱਕ ਬਾਹਰ ਹੈ। ਉੱਥੇ ਹੀ ਪ੍ਰਾਣ ਨਿਕਲ ਗਏ, ਬਰੂਹਾਂ 'ਚ ਹੀ ਡਿੱਗ ਪਿਆ, ਉਹਦੇ 'ਚ ਐਂਟਰੀ ਨਹੀਂ ਮਿਲੀ।
ਇਹਨੂੰ ਵਿਦਵਾਨ ਭੇਤ ਦੀ ਸਾਖੀ ਕਹਿੰਦੇ ਨੇ। ਭੇਤ ਇਹਦੇ ਵਿੱਚ ਇਹ ਹੈ ਵੀ ਬੰਦਾ ਵੀ ਇਸ ਧਰਤੀ ਦੇ ਉੱਤੇ ਆਪਣੀ ਕਲਪਨਾ ਤੇ ਇਮੈਜੀਨੇਸ਼ਨ ਦੇ ਨਾਲ ਇੱਕ ਮਹਿਲ ਖੜਾ ਕਰਦਾ ਹੈ। ਉਹਨੂੰ ਤੇ ਪੈਰ ਰੱਖਣ ਲਈ ਸਮਾਂ ਮਿਲ ਗਿਆ, ਸਾਨੂੰ ਤੇ ਉਹ ਵੀ ਨਹੀਂ ਮਿਲਦਾ। ਸਾਨੂੰ ਉਸ ਕਲਪਨਾ ਦੇ ਮਹਿਲ ਵਿੱਚ ਕਦਮ ਰੱਖਣ ਦਾ ਵਕਤ ਹੀ ਨਹੀਂ ਮਿਲਦਾ। ਉਹਨੇ ਤੇ ਇੱਕ ਪੈਰ ਅੰਦਰ ਪਾ ਲਿਆ, ਸਾਡਾ ਉਹ ਵੀ ਨਹੀਂ ਪੈਣਾ। ਉਦੋਂ ਪਹਿਲਾਂ ਪਹਿਲਾਂ ਹੀ ਮਨੁੱਖ ਦੇ ਪ੍ਰਾਣ ਪੰਖੇਰੂ ਉੱਡ ਜਾ। ਹੰਸ ਚੱਲਸੀ ਡੁੰਮਣਾ, ਡੁੰਮਣਾ ਦਾ ਮਤਲਬ ਹੈ ਕਨਫਿਊਜ਼ਨ ਵਿੱਚ, ਇਹਨੂੰ ਪਤਾ ਹੀ ਨਹੀਂ। ਐ ਤਨ ਢੇਰੀ ਥੀਸੀ, ਇਹ ਜਿਹੜਾ ਤਨ ਹੈ ਇਹ ਮਿੱਟੀ ਦੀ ਢੇਰੀ ਹੋ ਜਾਏਗਾ। ਸਾਹਿਬ ਸਤਿਗੁਰੂ ਨੇ ਬਹੁਤ ਬਚਨ ਕਹੇ ਨੇ। ਇਹ ਸਾਰੇ ਬਚਨ ਸਾਨੂੰ ਡਰਾਉਣ ਵਾਸਤੇ ਨਹੀਂ, ਸਾਨੂੰ ਸਮਝਾਉਣ ਵਾਸਤੇ ਨੇ ਵੀ ਮਰਨ ਤੋਂ ਪਹਿਲਾਂ ਪਹਿਲਾਂ, ਆਖਰੀ ਸਾਹ ਤੋਂ ਪਹਿਲਾਂ ਪਹਿਲਾਂ ਜੀਣਾ ਸਿੱਖ, ਆਖਰੀ ਸਾਹ ਤੋਂ ਪਹਿਲਾਂ ਪਹਿਲਾਂ ਇਸ ਜੀਵਨ ਨੂੰ ਮਾਣਨਾ ਸਿੱਖ। ਤੇ ਜੀਵਨ ਨੂੰ ਹੰਕਾਰ ਨਾਲ ਨਹੀਂ ਮਾਣਿਆ ਜਾ ਸਕਦਾ, ਈਰਖਾ ਨਾਲ ਨਹੀਂ ਮਾਣਿਆ ਜਾ ਸਕਦਾ, ਵਿਰੋਧ ਨਾਲ ਨਹੀਂ ਮਾਣਿਆ ਜਾ ਸਕਦਾ। ਪਰਉਪਕਾਰ, ਦਇਆ, ਧਰਮ, ਸੇਵਾ, ਪਰਉਪਕਾਰ, ਇਹਨਾਂ ਗੁਣਾਂ ਨਾਲ ਹੀ ਮਾਣਿਆ ਜਾ ਸਕਦਾ। ਇਹਨਾਂ ਵਿੱਚ ਹੀ ਜ਼ਿੰਦਗੀ ਦਾ ਅਸਲ ਰਾਜ ਪਿਆ। ਜਿਹਨੇ ਗੁਣ, ਦੈਵੀ ਗੁਣ ਆਪਣੇ ਜੀਵਨ 'ਚ ਵਸਾ ਲਏ, ਉਹਨੇ ਜੀਵਨ ਦਾ ਰਸ ਪਾ ਲਿਆ। ਦੂਜਾ, ਇਸ ਜੀਵਨ ਦੇ ਫਲ ਨੂੰ ਚੱਖ ਨਹੀਂ ਸਕਿਆ। ਫਲ ਉਹਦੀ ਤਲੀ ਤੇ ਹੁੰਦਾ ਹੈ, ਪਰ ਉਹ ਭੁੱਖਾ ਹੀ ਜਹਾਨੋਂ ਤੁਰ ਜਾਂਦਾ ਹੈ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬਿਨੈ ਕਰੀਏ। ਹਰ ਪ੍ਰਾਣੀ ਜਾਣ ਵਾਲਾ ਸਾਨੂੰ ਇਹ ਸੁਨੇਹਾ ਦਿੰਦਾ ਹੈ ਵੀ ਭਾਈ ਜੇ ਮੈਂ ਥਿਰ ਨਹੀਂ ਤੇ ਥਿਰ ਤੁਸੀਂ ਵੀ ਨਹੀਂ ਰਹਿਣਾ। ਬਹੁਤ ਕੁਝ ਹੈ ਇਸ ਸੰਸਾਰ ਦੇ ਅੰਦਰ, ਇਹ ਜਗਤ ਬੜੀ ਅਜਬ ਖੇਡ ਹੈ। ਇੱਥੇ ਕਿਸ ਨੂੰ ਕਿਸ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣਾ ਪਵੇ, ਕਿਹੜਾ ਰਿਸ਼ਤਾ ਕਿਹਦੇ ਲਈ ਅਰਦਾਸ ਕਰੇ, ਕੋਈ ਦਾਅਵਾ ਨਹੀਂ ਹੈ। ਇੱਥੇ ਉਮਰਾਂ ਦਾ ਤਕਾਜ਼ਾ ਨਹੀਂ, ਇੱਥੇ ਕਾਰਨਾਂ ਦਾ ਪਤਾ ਨਹੀਂ ਲੱਗਦਾ, ਇੱਥੇ ਘਟਨਾਕ੍ਰਮ ਕਿਹੋ ਜਿਹੇ ਵਾਪਰੇ। ਜਗਤ ਨੂੰ ਮਹਾਰਾਜ ਨੇ ਤਾਂ ਹੀ ਭਰਮ ਤੇ ਭੁਲੇਖੇ ਦੀ ਥਾਂ ਕਿਹਾ ਵੀ ਤੁਹਾਡੇ ਸੋਚਣ ਮੁਤਾਬਕ ਕੁਝ ਨਹੀਂ ਹੁੰਦਾ। ਵਦੀ ਸੋ ਵਜਗ ਨਾਨਕਾ, ਸਤਿਗੁਰੂ ਨੇ ਆਖਿਆ ਉਹੀ ਹੁੰਦਾ ਜੋ ਉਹਦੀ ਰਜ਼ਾ 'ਚ ਹੁੰਦਾ, ਉਹਦੀ ਕਿਰਪਾ 'ਚ ਹੈ। ਕਿਸੇ ਦੇ ਕਾਰਨ ਸਮਝ ਚ ਆਉਂਦੇ ਨੇ, ਕਿਸੇ ਦੇ ਨਹੀਂ ਆਉਂਦੇ। ਜਿਨ੍ਹਾਂ ਦੇ ਨਹੀਂ ਆਉਂਦੇ ਉਹਨਾਂ ਤੇ ਅਸੀਂ ਸਿਰ ਖਪਤੀ ਕਰਦੇ ਹਾਂ, ਭਾਣਾ ਮੰਨਦੇ ਹਾਂ। ਭਾਣਾ ਹੀ ਅਖੀਰ ਸਾਡੇ ਕੋਲ ਹੈ, ਪਰ ਉਹਨੂੰ ਗੁਰਮੁਖ ਜਿਹੜਾ ਉਹ ਖਿੜੇ ਮੱਥੇ ਮੰਨਦਾ, ਵਾਹਿਗੁਰੂ ਦੀ ਰਜ਼ਾ 'ਚ ਰਾਜੀ ਰਹਿ ਕੇ ਮੰਨਦਾ। ਸਤਿਗੁਰਾਂ ਦੇ ਚਰਨਾਂ 'ਚ ਜੋਦੜੀ ਕਰੀਏ। ਮਹਾਰਾਜ ਜਿੰਨੇ ਜਿੰਨੇ ਆਪ ਜੀ ਨੇ ਸਵਾਸ ਇਹ ਵਕਤ ਜ਼ਿੰਦਗੀ ਦਾ ਸਾਨੂੰ ਬਖਸ਼ਿਆ, ਮਿਹਰ ਕਰੋ ਆਪ ਜੀ ਦੀ ਭੈ ਭਾਵਨੀ 'ਚ ਰਹਿ ਕੇ ਇਹ ਸੰਸਾਰ ਦੇ ਅੰਦਰ ਪ੍ਰੇਮ ਮੁਹੱਬਤ ਦੇ ਨਾਲ ਇਹ ਸਮਾਂ ਗੁਜ਼ਰ ਜਾਏ, ਇਹੀ ਇੱਕੋ ਇੱਕ ਅਰਦਾਸ ਸਾਡੀ ਹੈ। ਔਰ ਮਹਾਰਾਜ ਦੇ ਚਰਨਾਂ 'ਚ ਬਿਨੈ ਹੈ ਗਿਆਨੀ ਜਸਮੇਰ ਸਿੰਘ ਜੀ, ਜਿਨ੍ਹਾਂ ਦੇ ਸੁਪੁੱਤਰ ਭਾਈ ਦਵਿੰਦਰ ਸਿੰਘ ਜੀ ਦੇ ਯਾਦ ਵਿੱਚ ਇਹ ਸਮਾਗਮ ਹੋ ਰਹੇ ਨੇ। ਮਹਾਰਾਜ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਚੜ੍ਹਦੀ ਕਲਾ ਪ੍ਰਦਾਨ ਕਰਨ।
ਭਾਣਾ ਅਮਿੱਟ ਹੈ, ਮੇਟਿਆ ਨਹੀਂ ਜਾਂਦਾ। ਉਸ ਵਾਹਿਗੁਰੂ ਦੀ ਕਿਰਪਾ ਕੇਵਲ ਧੀਰਜ ਦੇ ਰੂਪ ਵਿੱਚ ਵਾਪਰਦੀ ਹੈ ਵੀ ਵਾਹਿਗੁਰੂ ਧੀਰਜ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਨੂੰ ਗੁਰਸਿੱਖੀ ਜੀਵਨ ਜਾਚ ਮਹਾਰਾਜ ਜੀ ਪ੍ਰਦਾਨ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਾਂਗਾ ਸਤਿਕਾਰਯੋਗ ਗਿਆਨੀ ਅਜਮੇਰ ਸਿੰਘ ਜੀ, ਉਹ ਕੁਝ ਸਮਾਂ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਆਪ ਸਾਰੀ ਸੰਗਤ ਨੂੰ ਬੇਨਤੀ ਹੈ, ਆਪ ਜੀ ਨੇ ਕੁਝ ਸਮਾਂ ਇਸੇ ਤਰ੍ਹਾਂ ਹੋਰ ਸਜਣ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।